ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਅੱਜ ਦਾ ਵੀਡੀਓ ਮਜੀਠੇ ਹਲਕੇ ਦੇ ਲੋਕਾਂ ਲਈ ਆ, ਕਿਉਂਕਿ ਭਾਰਤ ਤੇ ਪਾਕਿਸਤਾਨ ਵਿੱਚ ਬਹੁਤ ਤਣਾਅ ਪਾਇਆ ਜਾ ਰਿਹਾ ਤੇ ਇੱਕ ਲੋਕਾਂ ਨੂੰ ਵੀ ਥੋੜਾ ਜਿਹਾ ਡਰ ਦਾ ਮਾਹੌਲ ਹੈ ਕਿ ਪਤਾ ਨਹੀਂ ਜੰਗ ਹੁਣੇ ਹੀ ਲੱਗ ਜਾਣੀ ਆ ਕਿ ਨਹੀਂ ਲੱਗਣੀ। ਪਰ ਇੱਕ ਗੱਲ ਪੱਕੀ ਹੈ ਕਿ ਲੋਕਾਂ ਨੇ ਡਰਦੇ ਮਾਰੇ ਨੇ ਬੇਲੋੜੀ ਜਮਾਖੋਰੀ ਕਰਨੀ ਸ਼ੁਰੂ ਕਰ ਦਿੱਤੀ ਆ। ਪਰ ਅਫਸੋਸ ਨਾਲ ਕਹਿਣਾ ਪੈਂਦਾ, ਸਰਕਾਰ ਕਹਿ ਰਹੀ ਆ, ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ, ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਤੁਹਾਨੂੰ ਜਮਾਖੋਰੀ ਕਰਨ ਦੀ ਲੋੜ ਨਹੀਂ ਆ। ਬਾਕੀ ਗੱਲ ਇਹ ਵੀ ਹੈ ਕਿ ਜਦੋਂ ਹਿੰਦੁਸਤਾਨ ਵਿੱਚ ਕਿਤੇ ਆਫਤ ਪੈਂਦੀ ਹੈ ਨਾ, ਤੇ ਹਿੰਦੁਸਤਾਨ ਦੇ ਲੋਕ ਜਿਹੜੇ ਆ ਨਾ, ਸੱਤ ਸਮੁੰਦਰੋਂ ਪਾਰ ਜਾ ਕੇ ਵੀ, ਖਾਸ ਕਰਕੇ ਪੰਜਾਬ ਦੇ ਲੋਕ ਜਿਹੜੇ ਆ, ਸੱਤ ਸਮੁੰਦਰੋਂ ਪਾਰ ਜਾ ਕੇ ਵੀ ਕਿਸੇ ਦੀ ਬਾਂਹ ਫੜ ਲੈਂਦੇ ਆ। ਤੇ ਯਾਰ, ਤੁਸੀਂ ਇਹ ਗੱਲ ਸੋਚ ਕਿਸ ਤਰ੍ਹਾਂ ਲਈ ਕਿ ਪੰਜਾਬ ਦੇ ਲੋਕ ਪੰਜਾਬੀਆਂ ਨੂੰ ਭੁੱਖਾ ਮਰਨ ਦੇਣਗੇ? ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਹਿਲਾਂ ਤਾਂ ਜਮਾਖੋਰੀ ਕਰੋ ਹੀ ਨਾ, ਕਿਉਂਕਿ ਬੇਲੋੜੀ ਜਮਾਖੋਰੀ ਜਿਹੜੀ ਆ, ਉਹਦੇ ਨਾਲ ਮਹਿੰਗਾਈ ਵੱਧਦੀ ਆ। ਤੇ ਦੂਸਰੀ ਜਿਹੜੀ ਸਭ ਤੋਂ ਵੱਧ ਵੇਖਣ ਵਿੱਚ ਗੱਲ ਆਈ ਹੈ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਧਿਆਨ ਵਿੱਚ ਕੁਝ ਲੋਕਾਂ ਨੇ ਲਿਆਂਦਾ ਕਿ ਸਬਜ਼ੀਆਂ ਵਾਲਿਆਂ ਤੇ ਕਰਿਆਨੇ ਵਾਲਿਆਂ ਨੇ ਰੋਜ਼ ਮਰਾ ਦੀ ਜ਼ਿੰਦਗੀ 'ਚ ਵਰਤਣ ਵਾਲੀਆਂ ਚੀਜ਼ਾਂ ਦੇ ਰੇਟ ਵਧਾ ਦਿੱਤੇ ਗਏ ਆ। ਵੀਰਿਓ, ਜੇ ਕੋਈ ਸ਼ਿਕਾਇਤ ਤੁਹਾਡੀ ਇਸ ਤਰ੍ਹਾਂ ਦੀ ਧਿਆਨ ਵਿੱਚ ਆਉਂਦੀ ਹੈ, ਜਾਂ ਕੋਈ ਕਰਿਆਨੇ ਵਾਲਾ ਜਾਂ ਸਬਜ਼ੀ ਵਾਲਾ, ਸਬਜ਼ੀ ਦੀਆਂ ਤੇ ਦੋ ਹੀ ਹੁੰਦੀਆਂ ਨੇ, ਆਲੂ ਤੇ ਗੰਢੇ ਆ, ਜਿਹੜੀਆਂ ਪੱਕੀਆਂ ਸਬਜ਼ੀਆਂ ਜਿਹਨੂੰ ਅਸੀਂ ਸਟੋਰ ਕਰ ਸਕਦੇ ਆ, ਬਾਕੀ ਤੇ ਰੋਜ਼ ਦੇ ਰੋਜ਼ ਲੈਣੀਆਂ ਪੈਂਦੀਆਂ। ਪਰ ਕਰਿਆਨੇ ਦਾ ਬਹੁਤ ਸਾਰਾ ਸਮਾਨ ਹੁੰਦਾ ਜਿਹੜਾ ਬਹੁਤ ਦੇਰ ਤੱਕ ਅਸੀਂ ਰੱਖ ਸਕਦੇ ਹਾਂ। ਕੋਈ ਸ਼ਿਕਾਇਤ ਹੋਵੇ, ਜਾਂ ਤਾਂ ਸਬੂਤ ਦੇ ਤੌਰ ਤੇ ਇੱਕ ਛੋਟੀ ਜਿਹੀ ਉਹਦੀ ਵੀਡੀਓ ਬਣਾ ਲਓ ਤੇ ਫਿਰ ਉਸ ਵੀਡੀਓ ਨੂੰ ਤੁਸੀਂ ਸਾਡੇ ਨਾਲ ਸ਼ੇਅਰ ਕਰ ਦਿਓ। ਮੇਰਾ ਨਾਮ ਕੁਲਦੀਪ ਸਿੰਘ ਕਾਹਲੋਂ, ਮਾਰਕੀਟ ਕਮੇਟੀ ਮਜੀਠਾ ਵਿੱਚ ਡਿਊਟੀ ਕਰਦਾ ਤੇ ਮੇਰਾ ਨੰਬਰ ਹੈ ਜੀ ਅਠਾਸੀ ਸੱਤ ਚੌਵੀ ਸੱਤ ਜ਼ੀਰੋ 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 ਤਿੰਨ। ਵੀਡੀਓ ਬਣਾ ਕੇ ਤੇ ਪਾ ਦਿਓ ਜਾਂ ਮੇਰੇ ਨਾਲ ਅਹ, ਨਿੱਜੀ ਤੌਰ ਤੇ ਸੰਪਰਕ ਕਰ ਲਓ। ਜੇ ਕੋਈ ਇਸ ਤਰ੍ਹਾਂ ਦਾ ਕੋਈ ਤੁਹਾਡੇ ਧਿਆਨ ਵਿੱਚ ਆਉਂਦਾ ਤਾਂ ਉਹਦੇ ਵਿਰੁੱਧ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਧੰਨਵਾਦ ਜੀ।